ਇਹ ਸਾਰਾ ਮਸਲਾ ਵੀਹ ਤਰੀਕ ਤੱਕ ਹੈ। ਉਹ ਤੋਂ ਬਾਅਦ ਇਸ ਮਸਲੇ ਤੇ ਕਿੱਥੇ ਚਰਚਾ ਹੋਊਗੀ, ਕਿਵੇਂ ਚਰਚਾ ਹੋਊਗੀ, ਇਹ ਦੇਖਣ ਵਾਲਾ ਵਿਸ਼ਾ ਹੈ।
ਜੀ।
ਜਦੋਂ ਕਿ ਲੜਾਈ ਬਹੁਤ ਵੱਡੀ ਹੈ ਔਰ ਪਿੱਛੋਂ ਤੁਰੀ ਆਉਂਦੀ ਹੈ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਡੰਗ ਟਪਾਈ ਕੀਤੀ ਹੈ।
ਹੂੰ।
ਮੌਜੂਦਾ ਸਰਕਾਰ ਵੀ ਇਹ 'ਚ ਡੰਗ ਟਪਾਈ ਕਰਦੀ ਹੀ ਨਜ਼ਰ ਆਈ।
ਹੂੰ।
ਅੱਜ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਪਾਣੀਆਂ ਦੇ ਮਸਲੇ ਤੇ ਬੁਲਾਏ ਗਏ ਇਜਲਾਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਆਪਣੀ ਤਕਰੀਰ ਕੀਤੀ, ਹਰਪਾਲ ਚੀਮਾ ਨੇ ਕੀਤੀ, ਬਾਕੀ ਮੰਤਰੀ ਬੋਲੇ, ਸੱਤਾਧਾਰੀ ਧਿਰ ਦੇ ਦਰਜਨ ਤੋਂ ਵੱਧ ਬੰਦੇ ਬੋਲੇ, ਵਿਰੋਧੀ ਧਿਰ ਦੇ ਦੋ ਤਿੰਨ ਬੰਦੇ ਬੋਲੇ, ਉਹ ਤੋਂ ਬਾਅਦ ਮਨਪ੍ਰੀਤ ਇਆਲੀ ਵੀ ਬੋਲੇ, ਅਸ਼ਵਨੀ ਸ਼ਰਮਾ ਵੀ ਬੋਲੇ ਤੇ ਲੈ ਦੇ ਕੇ ਸਾਰਿਆਂ ਦੀ ਵਾਰੀ ਨੁਮਾਇੰਦਿਆਂ ਦੀ ਹਾਜ਼ਰੀ ਲੱਗੀ।
ਹੂੰ। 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 ਹੂੰ।
ਸੋ ਪਾਰਟੀ ਵਾਈਜ਼ ਹਾਜ਼ਰੀ ਲੱਗ ਗਈ ਤੇ ਉਹ ਤੋਂ ਬਾਅਦ ਉਹਦੇ ਵਿੱਚ ਮੁੱਖ ਤੌਰ ਤੇ ਜਿਹੜੀ ਗੱਲ ਉੱਭਰੀ ਕਿ ਡੈਮ ਸੇਫਟੀ ਜਿਹੜਾ ਐਕਟ ਹੈ ਉਸ ਦੇ ਖਿਲਾਫ ਮਤਾ ਲਿਆਂਦਾ ਗਿਆ ਕਿ ਵੀ ਇਹ ਮਨਜ਼ੂਰ ਨਹੀਂਗਾ।
ਜੀ। ਹੂੰ। ਜੀ। ਹੂੰ।
ਅਸਲ ਦੇ ਵਿੱਚ ਪਾਣੀ ਸੂਬਾਈ ਮਸਲਾ ਹੈ
ਜੀ। ਹੂੰ।
ਤੇ ਜਿਹੜਾ ਰਿਪੇਰੀਅਨ ਸਿਧਾਂਤ ਹੈ ਉਹਦੇ ਅਨੁਸਾਰ ਮਾਲਕੀ ਤੈਅ ਹੋਣੀ ਜ਼ਰੂਰੀ ਹੈ ਕਿ ਹਿਮਾਚਲ ਤੱਕ ਵਗਦੇ ਪਾਣੀਆਂ ਦਾ ਹਿਮਾਚਲ ਮਾਲਕ ਹੈ, ਪੰਜਾਬ ਦੀ ਹੱਦ 'ਚ ਆ ਕੇ ਕੁਦਰਤੀ ਤੌਰ ਤੇ ਵਗਦੇ ਦਰਿਆਵਾਂ ਦਾ ਪੰਜਾਬ ਮਾਲਕ ਹੈ।
ਹੂੰ। ਹੂੰ। ਜੀ।
ਸੋ ਤੁਸੀਂ ਸਾਡੀ ਮਾਲਕੀ ਵੀ ਨਹੀਂ ਕਬੂਲ ਕਰ ਰਹੇ, ਉਸ ਮਾਲਕੀ ਦੇ ਵਿੱਚੋਂ ਜੋ ਤੁਹਾਨੂੰ ਦਿੱਤਾ ਜਾ ਰਿਹਾ ਉਹਦੇ ਲਈ ਧੰਨਵਾਦ ਵੀ ਨਹੀਂ ਕਰਦੇ।
ਜੀ। ਹੂੰ।